ਲਗਭਗ ਇੱਕ ਮਹੀਨੇ ਦੇ ਕਰੀਬ ਹੋ ਗਿਆ ਸਾਨੂੰ ਇੱਥੇ ਟੈਂਕੀ ਉੱਪਰ ਬੈਠਿਆਂ। ਨਾ ਤਾਂ ਹਲੇ ਧੂਰੀ ਦੇ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਕੀਤੀ ਆ ਤੇ ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਸਾਡੀ ਕੋਈ ਗੱਲਬਾਤ ਸੁਣਨ ਲਈ ਇੱਥੇ ਆਇਆ। ਸਰਕਾਰ ਤੇ ਨੁਮਾਇੰਦੇ ਬਾਨਵੇਂ ਐਮਐਲਏ ਜੋ ਬਣਾਏ ਹੋਏ ਆ, ਉਹ ਰੋਜ਼ ਦਿੱਲੀ ਵਿਖੇ ਜਾ ਕੇ ਕੇਜਰੀਵਾਲ ਦੇ ਹੱਕ ਵਿੱਚ ਧਰਨੇ ਦੇ ਰਹੇ ਆ, ਪਰ ਜੋ ਉਹਨਾਂ ਦੇ ਆਪ ਦੇ ਸਟੇਟ ਦੇ ਵਿੱਚ ਜਿੱਥੇ ਉਹਨਾਂ ਦੀ ਆਪ ਦੀ ਸਰਕਾਰ ਆ, ਉੱਥੇ ਬੇਰੁਜ਼ਗਾਰ ਦੁਖੀ ਹੋ ਕੇ ਟੈਂਕੀਆਂ ਦੇ ਉੱਪਰ ਬੈਠੇ ਨੇ, ਉਹਨਾਂ ਦੀ ਕੋਈ ਖਬਰਸਾਰ ਲੈਣ ਨਹੀਂ ਆ ਰਿਹਾ। ਬੇਸ਼ੱਕ bhagwant mann ਆਪਣੀ ਨਵਜੰਮੀ ਧੀ ਦੀਆਂ ਖੁਸ਼ੀਆਂ ਮਨਾ ਰਿਹਾ, ਪਰ ਆਹ ਟੈਂਕੀ ਦੇ ਉੱਪਰ ਬੈਠੀਆਂ ਵੀ ਤਾਂ ਕਿਸੇ ਦੀਆਂ ਧੀਆਂ ਨੇ।
ਮਾਨ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਉਹ ਹੁਣ ਤੱਕ ਚਾਲੀ ਹਜ਼ਾਰ ਤੋਂ ਜ਼ਿਆਦਾ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਨੇ ਤੇ ਗੋਰੇ ਵੀ ਵਿਦੇਸ਼ ਤੋਂ ਆ ਕੇ ਪੰਜਾਬ ਦੇ ਵਿੱਚ ਨੌਕਰੀਆਂ ਕਰਨਗੇ, ਪਰ ਹੱਥਾਂ 'ਚ ਨਿਯੁਕਤੀ ਪੱਤਰ ਫੜ ਕੇ ਟੈਂਕੀ ਉੱਤੇ ਚੜ੍ਹੇ ਬੈਠੇ ਇਹ ਪੰਜਾਬ ਦੇ ਹੀ ਨੌਜਵਾਨ ਨੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਧੂਰੀ 'ਚ ਪਿਛਲੇ ਇੱਕ ਮਹੀਨੇ ਤੋਂ ਧਰਨਾ ਦੇ ਰਹੇ ਨੇ। ਇੱਕ ਸੌ ਅਠਾਹਠ ਡੀਪੀਈ ਅਧਿਆਪਕਾਂ ਨੇ ਕਿਹਾ ਹੈ ਕਿ ਭਾਵੇਂ ਕਿ ਬਾਨਵੇਂ ਵਿਧਾਇਕ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਧਰਨੇ ਲਾਉਣ ਲਈ ਦਿੱਲੀ ਜਾ ਰਹੇ ਨੇ, ਪਰ ਪੰਜਾਬ 'ਚ ਬੇਰੁਜ਼ਗਾਰਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਅੱਠ ਡੀਪੀ ਸਿਲੈਕਟਡ ਕੈਂਡੀਡੇਟ ਸਾਡੇ ਨਿਯੁਕਤੀ ਪੱਤਰ ਹੱਥਾਂ 'ਚ ਨੇ ਤੇ ਅਸੀਂ ਪਿਛਲੇ ਅੱਠ ਤਰੀਕ ਤੋਂ ਧੂਰੀ ਵਿਖੇ ਟੈਂਕੀ ਦੇ ਉੱਪਰ ਬੈਠੇ ਹੋਏ ਹਾਂ। ਤੇ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਲਗਭਗ ਇੱਕ ਮਹੀਨੇ ਦੇ ਕਰੀਬ ਹੋ ਗਿਆ ਸਾਨੂੰ ਇੱਥੇ ਟੈਂਕੀ ਉੱਪਰ ਬੈਠਿਆਂ। ਨਾ ਤਾਂ ਹਲੇ ਧੂਰੀ ਦੇ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਕੀਤੀ ਆ ਤੇ ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਸਾਡੀ ਕੋਈ ਗੱਲਬਾਤ ਸੁਣਨ ਲਈ ਇੱਥੇ ਆਇਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬੇਸ਼ੱਕ ਸਰਕਾਰ ਤੇ ਨੁਮਾਇੰਦੇ ਬਾਨਵੇਂ ਐਮਐਲਏ ਜੋ ਬਣਾਏ ਹੋਏ ਆ, ਉਹ ਰੋਜ਼ ਦਿੱਲੀ ਵਿਖੇ ਜਾ ਕੇ ਕੇਜਰੀਵਾਲ ਦੇ ਹੱਕ ਵਿੱਚ ਧਰਨੇ ਦੇ ਰਹੇ ਆ, ਪਰ ਜੋ ਉਹਨਾਂ ਦੇ ਆਪ ਦੇ ਸਟੇਟ ਦੇ ਵਿੱਚ ਜਿੱਥੇ ਉਹਨਾਂ ਦੀ ਆਪ ਦੀ ਸਰਕਾਰ ਆ, ਉੱਥੇ ਬੇਰੁਜ਼ਗਾਰ ਦੁਖੀ ਹੋ ਕੇ ਟੈਂਕੀਆਂ ਦੇ ਉੱਪਰ ਬੈਠੇ ਨੇ, ਉਹਨਾਂ ਦੀ ਕੋਈ ਖਬਰਸਾਰ ਲੈਣ ਨਹੀਂ ਆ ਰਿਹਾ। ਇੱਥੇ ਮੀਤ ਹੇਰ ਰੋਜ਼ਾਨਾ ਵਾਂਗ ਰੈਲੀ ਕਰ ਰਿਹਾ ਹੈਗਾ, ਇੱਕ ਸਪੋਰਟਸ ਮਿਨਿਸਟਰ ਹੋਣ ਦੇ ਨਾਤੇ ਉਹ ਵੀ ਇੱਕ ਸੌ ਅਠਾਹਠ ਡੀਪੀ ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦਾ ਭਵਿੱਖ ਬਣਾਉਣਾ, ਬੱਚਿਆਂ ਨੂੰ ਸਪੋਰਟਸ ਕਰਾਉਣੀਆਂ, ਉਹਨਾਂ ਦੀ ਸਾਰ ਲੈਣ ਨਹੀਂ ਆਇਆ। ਬੇਸ਼ੱਕ bhagwant mann ਆਪਣੀ ਨਵਜੰਮੀ ਧੀ ਦੀਆਂ ਖੁਸ਼ੀਆਂ ਮਨਾ ਰਿਹਾ, ਪਰ ਆਹ ਟੈਂਕੀ ਦੇ ਉੱਪਰ ਬੈਠੀਆਂ ਵੀ ਤਾਂ ਕਿਸੇ ਦੀਆਂ ਧੀਆਂ ਨੇ। ਇਹ ਪਿਛਲੀ ਰਾਤ ਇੰਨਾ ਅੱਤ ਦੀ ਹਨੇਰੀ ਤੇ ਝੱਖੜ ਆਇਆ, ਸਾਡਾ ਸਮਾਨ ਜੋ ਨੀਚੇ ਗਿਰ ਗਿਆ, ਅਸੀਂ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਟੈਂਕੀ ਦੇ ਉੱਪਰ ਸੰਭਾਲਿਆ ਹੈਗਾ। ਜੇਕਰ ਇਹ ਇਹਦਾ ਨੁਕਸਾਨ ਹੋ ਜਾਂਦਾ, ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਤਾਂ ਉਸ ਦਾ ਜ਼ਿੰਮੇਵਾਰ ਕੌਣ ਸੀ? ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਸਾਡੀ ਕੋਈ ਪੁਖਤਾ ਸੁਣਵਾਈ ਨਹੀਂ ਕੀਤੀ ਜਾਂਦੀ, ਸਾਡੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਤਾਂ ਅਸੀਂ ਮਰਨ ਵਰਤ ਤੇ ਬੈਠਾਂਗੇ। ਆਉਣ ਵਾਲੀ ਤਿੰਨ ਤਰੀਕ ਤੋਂ ਅਸੀਂ ਨਾਲੇ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਦਾ ਬਾਈਕਾਟ ਕਰਨ ਵਾਸਤੇ ਕਹਾਂਗੇ। ਜੇਕਰ ਸਾਡੀ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਜਾਂਦੀ, ਅਸੀਂ ਡਟੇ ਰਵਾਂਗੇ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ।
ਇਹਨਾਂ ਧਰਨਾਕਾਰੀਆਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਕੋਰਟ ਦੇ ਵਿੱਚ ਵਿਭਾਗ ਦੇ ਵੱਲੋਂ ਉਹਨਾਂ ਖਿਲਾਫ ਮਾੜਾ ਪੱਖ ਰੱਖਿਆ ਜਾਂਦਾ, ਜਿਸ ਨਾਲ ਭਰਤੀ ਪੂਰੀ ਨਹੀਂ ਚੜ੍ਹਦੀ, ਉਹਨਾਂ ਨੂੰ ਧੱਕੇ ਖਾਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸਟੇਸ਼ਨ ਅਲਾਟ ਹੋਣ ਤੋਂ ਬਾਅਦ ਵੀ ਸਾਡੀ ਭਰਤੀ ਨੂੰ ਮੁਕੰਮਲ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੀ ਕਿ ਕਾਂਗਰਸੀ ਲੀਡਰ ਸੁਖਪਾਲ ਖਹਿਰਾ ਦੇ ਵੱਲੋਂ ਵੀ ਇਹਨਾਂ ਧਰਨਾਕਾਰੀਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ ਹੈ ਤੇ ਮੌਜੂਦਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। Bureau report, Punjabi Lok channel.